ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਜਿੰਨੀਆਂ ਵੀਡੀਓ ਮੈਂ ਅੱਜ ਤੱਕ ਵਿਆਹ ਤੋਂ ਬਾਅਦ ਵਾਲੀਆਂ ਅਪਲੋਡ ਕੀਤੀਆਂ, ਤੁਸੀਂ ਸਾਰੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਹੀ ਸੋਹਣੇ ਸੋਹਣੇ ਤੁਹਾਡੇ ਕਮੈਂਟ ਸੀਗੇ। ਜਿੰਨੇ ਵੀ ਮੇਰੇ ਵੀਰ ਭੈਣ ਭਰਾ ਮੇਰੇ ਨਾਲ ਜੁੜੇ ਨੇ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਵਿੱਚ ਕੁਛ ਕੁ ਪਤਾ ਨਹੀਂ ਅਨਨੋਨ ਪਰਸਨ ਨੇ ਜਾਂ ਕੋਈ ਰਿਸ਼ਤੇਦਾਰੀ ਚੋਂ ਵੀ ਕਈ ਹੋ ਸਕਦੇ ਨੇ, ਕੌਣ ਆ ਵਿੱਚੋਂ ਕਈ ਜਿਹੜੇ ਮਾੜੇ ਕਮੈਂਟ ਵੀ ਕਰਦੇ ਨੇ। ਤੇ ਉਹਨਾਂ ਨੂੰ ਮੈਂ ਹੁਣ ਨਾ ਅੱਜ ਇੱਕ ਗੱਲ ਕਹਿਣਾ ਚਾਹੁੰਦੀ ਆ। ਕਈ ਵਿੱਚੋਂ ਨਾ ਕਮੈਂਟ ਕਰ ਦਿੰਦੇ ਨੇ ਕਿ ਇਹ ਵਾਲਾ ਮੁੰਡਾ ਤੇ ਆਪਾਂ ਪਹਿਲਾਂ ਵੀ ਵੀਡੀਓ 'ਚ ਵੇਖਿਆ ਸੀਗਾ। ਜਦੋਂ ਤੁਹਾਨੂੰ ਇੱਕ ਵਾਰੀ ਗੱਲ ਕਲੀਅਰ ਕਰਤੀ ਕਿ ਰਿਸ਼ਤਾ ਰਿਸ਼ਤੇਦਾਰੀ ਦੇ ਵਿੱਚ ਹੋਇਆ, ਤੇ ਇਹ ਤੇ ਆਪਣਾ ਆਪਣਾ ਦਿਮਾਗ ਜਿਹੜਾ ਨਾ ਉਹ ਕੰਮ ਕਰਨਾ ਚਾਹੀਦਾ ਵੀਡੀਓ ਵੇਖਣ ਵਾਲਿਆਂ ਦਾ। ਤੇ ਮੇਰਾ ਹੈਗਾ ਹੀ ਦਿਓਰ ਹੈ ਤੇ ਦਿਓਰ ਵੱਲ ਹੀ ਰਿਸ਼ਤਾ ਹੋਇਆ, ਤੇ ਸੌ ਦੁੱਖ ਸੁੱਖ ਭੈਣ ਭਰਾਵਾਂ 'ਚ ਆਉਂਦੇ ਰਹਿੰਦੇ ਨੇ, ਤੇ ਵਿੱਚ ਕਦੇ ਆਏ ਸੀਗੇ ਪਹਿਲਾਂ, ਤੇ ਜੇ ਵੀਡੀਓ ਸ਼ੂਟ ਹੋ ਗਈ ਤੇ ਕੋਈ ਆਖਰ ਆ ਗਈ? ਤੁਸੀਂ ਦੱਸ ਲਓ ਪਹਿਲਾਂ ਮੈਨੂੰ। ਏਦਾਂ ਤੇ ਕੋਈ ਮੈਨੂੰ ਸਬਸਕ੍ਰਾਈਬਰ ਵੀ ਮਿਲ ਜੇ ਨਾ ਮੇਰਾ, ਤੇ ਕਈ ਵਾਰੀ ਇਹ ਹੁੰਦਾ ਕਿ ਉਹ ਕਹਿ ਦਿੰਦੇ ਨੇ ਕਿ ਸਿੰਮੀ ਦੀਦੀ, ਤੁਹਾਡੇ ਨਾਲ ਫੋਟੋ ਖਿਚਾਉਣੀ ਜਾਂ ਵੀਡੀਓ ਸ਼ੂਟ ਕਰਨੀ, ਤੇ ਆਪਾਂ ਉਹ ਵੀ ਸ਼ੂਟ ਕਰ ਲੈਂਦੇ ਆ ਤੇ ਮਤਲਬ ਚੈਨਲ ਦੇ ਉੱਤੇ ਅਪਲੋਡ ਕਰ ਦਈਦੀ ਆ। ਤੇ ਤੁਸੀਂ ਆਪਣਾ ਦਿਮਾਗ ਨਹੀਂ ਵਰਤਦੇ ਤੇ ਮੈਨੂੰ ਭੈੜੇ ਭੈੜੇ ਕਮੈਂਟ ਕਰਨ ਲੱਗ ਜਾਂਦੇ ਹੋ ਕਿ ਤੁਸੀਂ ਕਹਿ ਦਿੰਦੇ ਹੋ ਕਿ ਤੁਹਾਡਾ ਹਸਬੈਂਡ ਦੇ ਹੁੰਦਿਆਂ ਹੀ ਚੱਕਰ ਸੀਗਾ ਜਾਂ ਤੁਸੀਂ ਹੁਣ ਮੈਰਿਜ ਕਰਵਾ ਲਈ ਹੈ। ਜੇ ਤੁਸੀਂ ਇਹ ਗੱਲ ਕਹਿੰਦੇ ਹੋ ਤੇ ਫਿਰ ਤੁਸੀਂ ਮੇਰਾ ਕੁਝ ਵਿਗਾੜ ਲੋਗੇ? ਤੁਸੀਂ ਕਮੈਂਟਾਂ 'ਚ ਭੌਂਕ ਹੀ ਸਕਦੇ ਹੋ, ਇਹ ਤੋਂ ਅੱਗੇ ਕੁਝ ਨਹੀਂ ਕਰ ਸਕਦੇ। ਮੰਨ ਲਓ ਮੈਂ ਇਹ ਗੱਲ ਕਹਿੰਦੀ ਆ ਕਿ ਹਾਂ, ਮੇਰਾ ਪਹਿਲਾਂ ਦਾ ਹੀ ਚੱਕਰ ਸੀਗਾ, ਫਿਰ ਤੁਸੀਂ ਕੀ ਕਰ ਲੋਗੇ? ਕਰ ਲੋਗੇ ਕੁਝ? ਤੁਸੀਂ ਕੁਝ ਨਹੀਂ ਕਰ ਸਕਦੇ। ਬਸ ਤੁਸੀਂ ਦੋ ਅਕਸ਼ਰ ਟਾਈਪ ਕੀਤੇ, ਬਸ ਕਰਤਾ ਕਮੈਂਟ। ਵੈਸੇ ਕਮੈਂਟ ਕਰਦੇ ਤੇ ਬੜੀ ਵਧੀਆ ਗੱਲ ਹੈ, ਤੁਹਾਡੇ ਕਮੈਂਟਾਂ ਦਾ ਹੀ ਤੇ ਮੈਨੂੰ ਫਾਇਦਾ ਹੁੰਦਾ। ਜੇ ਤੁਹਾਨੂੰ ਸਮਝ ਨਹੀਂ ਨਾ ਇੱਕ ਵਾਰੀ ਲੱਗਦੀ, ਤੇ ਜੇ ਕੁਝ ਤੁਹਾਡੇ ਕੋਲ ਹੁੰਦਾ ਤੇ ਤੁਸੀਂ ਮੈਨੂੰ ਉਹ ਕਰਕੇ ਦੱਸ ਦਿਓ ਜੀ, ਸਾਡੇ ਕੋਲ ਇਹ ਹੁੰਦਾ। ਅੱਜ ਮੈਂ ਤੁਹਾਨੂੰ ਇਹੋ ਹੀ ਗੱਲਾਂ ਕਲੀਅਰ ਕਰਨੀਆਂ ਸੀ। ਬਾਕੀ ਜੇ ਤੁਹਾਨੂੰ ਚੰਗਾ ਲੱਗਦਾ ਤੇ ਵੀਡੀਓ ਲਾਈਕ ਕਰੋ, ਜੇ ਤੁਹਾਨੂੰ ਨਹੀਂ ਲੱਗਦਾ ਤੇ ਨਾ ਕਰੋ। ਕੋਈ ਤੁਹਾਨੂੰ ਧੱਕਾਸ਼ਾਹੀ ਤੇ ਨਹੀਂ ਹੈਗੀ ਕਿ ਤੁਸੀਂ ਮੇਰੀ ਵੀਡੀਓ ਵੇਖਣੀ ਵੇਖਣੀ ਹੈ ਤੇ ਲਾਈਕ ਕਰਨੀ ਹੀ ਕਰਨੀ ਹੈ। ਉਹ ਤੁਹਾਡੀ ਆਪਣੀ ਮਰਜ਼ੀ ਹੈ। ਬਾਕੀ ਜਿਹੜੀ ਆਡੀਅੰਸ ਮੈਨੂੰ ਪਿਆਰ ਕਰਦੀ ਆ, ਉਹਨੇ ਕਰਦੇ ਹੀ ਰਹਿਣਾ। ਕਈ ਵਿੱਚ ਇਹੋ ਜਿਹੇ ਵੀ ਹੁੰਦੇ ਨੇ ਮੇਰੇ ਸਬਸਕ੍ਰਾਈਬਰ ਕਿ ਜਿਹੜੇ ਕਹਿੰਦੇ ਨੇ ਕਿ ਦੀਦੀ, ਤੁਸੀਂ ਇਹਨਾਂ ਦੀਆਂ ਗੱਲਾਂ ਵੱਲ ਧਿਆਨ ਨਾ ਦਿਓ, ਲੋਕਾਂ ਦਾ ਕੰਮ ਹੈ ਭੌਂਕਣਾ ਤੇ ਉਹਨਾਂ ਨੇ ਭੌਂਕਦੇ ਹੀ ਰਹਿਣਾ। ਲੱਗ ਗਈ ਨਾ ਤੁਹਾਨੂੰ ਹੁਣ ਸਮਝ? ਤੇ ਅਗਲੀ ਵਾਰੀ ਕਮੈਂਟ ਜਿਹੜਾ ਕਰਨਾ ਨਾ, ਉਹ ਸੋਚ ਸਮਝ ਕੇ ਹੀ ਕਰਿਓ। ਬਾਕੀ ਜਿਹੜੇ ਮੇਰੇ ਵੀਡੀਓ ਨੂੰ ਪਸੰਦ ਕਰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਬਾਕੀ ਮੈਂ ਕੱਲ ਜਿਹੜੀ ਵੀਡੀਓ ਅਪਲੋਡ ਕੀਤੀ ਸੀ ਯਾਰ, ਤੁਸੀਂ ਉਹ ਵੀਡੀਓ ਨੂੰ ਇੰਨਾ ਪਸੰਦ ਹੀ ਨਹੀਂ ਕੀਤਾ। ਲੱਗਦਾ ਤੁਸੀਂ ਆਪਣੇ ਗੁਰਨਾਮ ਭੁੱਲਰ ਨੂੰ ਹੀ ਮਿਸ ਕਰਦੇ ਹੋ। ਬਸ ਹੁਣ ਇੱਕ ਦੋ ਦਿਨਾਂ ਦੀ ਗੱਲ ਹੈ ਤੇ ਮੈਂ ਚਲੀ ਜਾਣਾ, ਤੇ ਫਿਰ ਬਹੁਤ ਸੋਹਣੇ ਸੋਹਣੇ ਤੁਹਾਡੇ ਲਈ ਵਲੌਗ ਲੈ ਕੇ ਆਵਾਂ ਕਰਾਂਗੇ। ਜਿੰਨੀ ਦੇਰ ਆਪਾਂ ਕੋਈ ਸਟੋਰੀ ਨਹੀਂ ਲੈ ਕੇ ਆਉਂਦੇ ਜਾਂ ਸਾਨੂੰ ਕੋਈ ਲਿਖੀ ਸਟੋਰੀ ਨਹੀਂ ਮਿਲਦੀ, ਤੇ ਓਨੀ ਦੇਰ ਆਪਾਂ ਬਸ ਆਪਣੇ ਫੈਮਿਲੀ ਵਲੌਗ ਹੀ ਬਣਾਵਾਂਗੇ, ਤੇ ਤੁਸੀਂ ਉਹਨਾਂ ਨੂੰ ਸਪੋਰਟ ਕਰਿਓ, ਪਿਆਰ ਦਿਓ ਇਦਾਂ ਹੀ। ਤੇ ਜੇ ਤੁਹਾਡੇ ਮਨ ਦੇ ਵਿੱਚ ਕੋਈ ਸਟੋਰੀ ਹੋਵੇ ਤੇ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ, ਜਾਂ ਮੇਰੀ ਇੰਸਟਾ ਆਈਡੀ Kahlon Savneet ਤੇ ਮੈਨੂੰ DM ਕਰ ਸਕਦੇ ਹੋ। ਤੇ ਬਾਕੀ ਇਦਾਂ ਹੀ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਾਕੀ ਯਾਰ ਤੁਹਾਡੇ ਨਾਲ ਇੱਕ ਗੱਲ ਕਰਨੀ ਰਹਿ ਹੀ ਗਈ। ਕੱਲ ਨਾ ਮੈਂ ਸ਼ਹਿਨਾਜ਼ ਨਾਲ ਵੀਡੀਓ ਅਪਲੋਡ ਕੀਤੀ ਸੀਗੀ ਤੇ ਤੁਸੀਂ ਸਾਰੇ ਬੜੇ ਪਜ਼ਲ ਹੋ ਗਏ ਸੀ ਕਿ ਸਿੰਮੀ ਦੀਦੀ, ਜੇ ਸ਼ਹਿਨਾਜ਼ ਤੁਹਾਨੂੰ ਭੂਆ ਕਹਿੰਦੀ ਹੈ ਤੇ ਤੁਸੀਂ ਕਹਿੰਦੇ ਹੋ ਕਿ ਮੰਮੀ ਨੂੰ ਮਾਸੀ ਕਹਿੰਦੀ ਹੈ, ਇਹਦਾ ਕੀ ਮਤਲਬ, ਅਸੀਂ ਸਮਝੇ ਨਹੀਂ। ਮਤਲਬ ਇਹਦਾ ਇਹ ਹੈ ਕਿ ਇਹ ਮੇਰੀ ਮਾਸੀ ਦੀ ਪੋਤੀ ਹੈ ਤੇ ਇਹਦੇ ਡੈਡੀ ਜਿਹੜੇ ਨੇ, ਮੇਰੇ ਮੰਮੀ ਉਹਨਾਂ ਦੇ ਲੱਗੇ ਮਾਸੀ ਤੇ ਇਹਦੇ ਲੱਗੇ ਤੇ ਦਾਦੀ, ਪਰ ਇਹ ਦਾਦੀ ਨਹੀਂ ਕਹਿੰਦੀ। ਇਹ ਡੈਡੀ ਵੱਲ ਵੇਖ ਵੇਖ ਕੇ ਨਾ ਸ਼ੁਰੂ ਤੋਂ, ਜਦੋਂ ਤੋਂ ਛੋਟੀ ਸੀ ਨਾ, ਅੱਜ ਤੱਕ ਮਤਲਬ ਮਾਸੀ ਕਹਿੰਦੀ ਆਈ ਹੈ। ਇਹ ਰਿਸ਼ਤੇ ਦੇ ਨਾਲ ਇਹ ਮਾਸੀ ਕਹਿੰਦੀ ਹੈ। ਤੇ ਬਾਕੀ ਰਹੀ ਗੱਲ ਫਿਰ ਮੇਰੇ ਰਿਸ਼ਤੇ ਦੀ, ਤੇ ਜੇ ਇਹਦੇ ਡੈਡੀ ਦੀ ਮੇਰੇ ਮੰਮੀ ਮਾਸੀ ਲੱਗੇ ਤੇ ਮੈਂ ਇਹਦੀ ਭੂਆ ਹੀ ਲੱਗੀ। ਤੇ ਇੱਕ ਦੋ ਕਮੈਂਟ ਸੀਗਾ ਕਿ ਦੀਦੀ, ਸ਼ਹਿਨਾਜ਼ ਦਾ ਵਿਆਹ ਕਦੋਂ ਹੈ? ਕੋਈ ਗੱਲ ਨਹੀਂ, ਕੋਈ ਸੋਹਣਾ ਜਿਹਾ ਮੁੰਡਾ ਲੱਭੇਗਾ ਸਾਲ ਡੇਢ 2 ਸਾਲ ਤੱਕ, ਤੇ ਫਿਰ ਇਹਦੀ ਵੀ ਮੈਰਿਜ ਕਰਾਂਗੇ, ਫਿਰ ਘੈਂਟ ਜਿਹਾ ਵਲੌਗ ਬਣਾ ਕੇ ਪਾਵਾਂਗੇ। ਤੇ ਜੇ ਤੁਹਾਡੇ ਕੋਲ ਕੋਈ ਰਿਸ਼ਤਾ ਹੋਏਗਾ ਸੋਹਣਾ ਜਿਹਾ ਤੇ ਫਿਰ ਤੁਸੀਂ ਦੱਸ ਦਿਓ, ਜੇ ਤੁਹਾਨੂੰ ਜ਼ਿਆਦਾ ਜਲਦੀ ਹੈ ਵਿਆਹ ਵੇਖਣ ਦੀ ਤੇ। ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।